ਹਾਂਜੀ, ਤੇ ਆਪਣੀ ਵੀਡੀਓ ਦੇਖ ਰਹੇ ਸਾਰੇ ਮਾਵਾਂ ਭੈਣਾਂ ਨੂੰ, ਬੱਚੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਰਾਤ ਗੁਰਦੁਆਰਾ ਸਾਹਿਬ ਰੁਕੇ ਸੀਗੇ ਤੇ ਇੱਥੋਂ ਆਪਾਂ ਹੁਣ ਆਪਣੇ ਅੱਗੇ ਦਾ ਸਫ਼ਰ ਕੰਟੀਨਿਊ ਕਰਦੇ ਹਾਂ ਜੀ। ਤੇ ਅੱਜ ਦਾ ਆਪਣਾ ਸਫ਼ਰ ਹੋਏਗਾ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ। ਤੇ ਬਾਕੀ ਆਪਾਂ ਕਰਦੇ ਰਾਹ 'ਚ ਗੱਲਾਂ ਬਾਤਾਂ ਵੀ ਕਿਵੇਂ ਅਸੀਂ ਬਾਟ ਨਿਬੇੜਦੇ ਹਾਂ, ਕੀ ਹਿਸਾਬ ਕਿਤਾਬ ਆਉਂਦਾ ਰਾਹ 'ਚ, ਚੜ੍ਹਾਈਆਂ ਵੀ ਬਹੁਤ ਨੇ ਤੇ ਦੇਖਦੇ ਅੱਗੇ ਜਾ ਕੇ ਕਿਵੇਂ ਅਸੀਂ ਕੱਢਦੇ ਹਾਂ ਬਾਟਾਂ। ਤੇ ਬਣੇ ਰਹੋ ਇਸ ਵਲੌਗ ਦੇ ਨਾਲ। ਹਾਂਜੀ, ਸਵੇਰੇ ਸਵੇਰੇ ਦਾ ਮਾਹੌਲ ਆ, ਜਵਾਕ ਜੁਕ ਚੱਲੇ ਸਕੂਲਾਂ ਨੂੰ ਤੇ ਆਪਾਂ ਚੱਲੇ ਪਹਾੜਾਂ ਨੂੰ। ਤੇ ਰਾਤੀ ਆਪਾਂ ਹੁਸ਼ਿਆਰਪੁਰ ਰੁਕੇ ਸੀ ਗੁਰਦੁਆਰਾ ਸਾਹਿਬ 'ਚ, ਵਧੀਆ ਸਟੇ ਮਿਲ ਗਿਆ ਸੀਗਾ ਜੀ। ਤੇ ਉੱਥੋਂ ਦੇ ਬਾਬਾ ਜੀ ਨੇ ਬੜਾ ਮਾਣ ਤਾਣ ਕੀਤਾ ਆਪਣਾ ਤੇ ਥਕਾਵਟ ਥਕੂਵਟ ਚਲੋ ਲਹਿ ਗਈ। ਤੇ ਆਹ ਪਹਿਲੀ ਚੜ੍ਹਾਈ। ਤੇ ਨਾਲ ਹੀ ਲੱਗੇ ਲੰਗਰ। ਤੇ ਲਓ ਜੀ, ਪਹਿਲੀ ਚੜ੍ਹਾਈ ਨੇ ਇੱਕ ਵਾਰੀ ਚਿੱਬ ਤਾਂ ਕਢਾ ਤੇ ਆ ਤੇ ਮਜਬੂਰੀ 'ਚ ਤੋਰਨੇ ਪੈ ਗਏ ਸਾਈਕਲ। ਤੇ ਹੁਣ ਉਤਰ ਗਿਆ ਜੀ, ਰੇੜ੍ਹਦੇ ਆ ਸਾਈਕਲ। ਚੜ੍ਹਾਈ ਪਿੱਛੋਂ ਚੜ੍ਹ ਕੇ ਆਏ ਆ ਜੀ ਆਪਾਂ ਤੇ ਹੁਣ ਆਈ ਉਤਰਾਈ ਤੇ ਥੋੜ੍ਹਾ ਜਿਹਾ ਹੁਣ ਸੁੱਖ ਲੈਣ ਦਾ ਸਮਾਂ ਆ ਗਿਆ ਤੇ ਥੱਲੇ ਨੂੰ ਕਰਦੇ ਆ ਗੱਡੀਆਂ। ਚੈੱਕ। ਹੁਣ ਜਾਂਦਾ ਸ਼ੂਕ ਦਾ। ਗਾਂਹ ਫੇਰ ਚੜ੍ਹਾਈ।
ਦੋ ਕਰੇਟ ਲੈ ਆ।
ਤੇ ਸਾਹਮਣੇ ਲੱਗਾ ਜੀ ਨਾਨ ਦਾ ਲੰਗਰ।
ਸਾਡਾ ਲੇਬਰ ਯੂਨੀਅਨ ਦਾ ਪ੍ਰਧਾਨ ਹੈ। ਕਾਲੀ ਪ੍ਰਧਾਨ ਹੋ ਗਿਆ, ਇੱਕ ਬੱਗਾ ਪ੍ਰਧਾਨ ਹੋ ਗਿਆ, ਬਾਕੀ ਸਾਰੇ ਸੇਵਾਦਾਰ।
ਬੇਗੋ ਵਾਲੀ ਦਾ 28ਵਾਂ ਸਾਲਾਨਾ ਲੰਗਰ। ਤੇ ਇੱਕ ਇਹਨਾਂ ਕਿਹਾ ਕਿ 100% ਪਲਾਸਟਿਕ ਮੁਕਤ ਲੰਗਰ। ਇਹ ਬੜੀ ਵਧੀਆ ਗੱਲ ਆ।
ਸਾਹਮਣੇ ਲੱਗਾ ਜੀ, ਉਹ ਤੋਂ ਬਿਨਾਂ।
ਲਓ ਜੀ, ਇੱਥੋਂ ਹੁੰਦੀ ਹੈ ਜੀ ਪੰਜਾਬ ਦੀ ਹੱਦ ਖਤਮ। ਸਾਨੂੰ ਲਗਭਗ 3 ਘੰਟੇ ਹੋ ਗਏ ਨੇ ਪਹਾੜਾਂ ਵਿੱਚ ਫਿਰਦਿਆਂ ਨੂੰ। ਇੱਥੋਂ ਪਤਾ ਲੱਗਦਾ ਕਿ ਪੰਜਾਬ 'ਚ ਵੀ ਪਹਾੜ ਵਾਧੂ ਨੇ ਤੇ ਪੰਜਾਬ ਦੇ ਆਲੇ ਦੁਆਲੇ ਡੂੰਘੀਆਂ ਖਾਈਆਂ ਤੇ ਪਹਾੜ। ਤੇ ਹਿਮਾਚਲ ਪ੍ਰਦੇਸ਼ ਵਿੱਚ ਸਵਾਗਤ ਕੀਤਾ ਜਾਂਦਾ ਹੈ ਜੀ। ਸਾਹਮਣੇ ਟੋਲ ਬੈਰੀਅਰ ਛੋਟਾ ਮੋਟਾ ਜਿਹਾ। ਤੇ ਹਾਂਜੀ, ਰਸਤੇ 'ਚ ਰੁਕੇ ਆਪਾਂ ਕਾਫੀ ਹਾਊਸ। ਵੈਸੇ ਤਾਂ ਲੰਗਰਾਂ ਦੀ ਕੋਈ ਕਮੀ ਨਹੀਂ, ਪਰ ਸਰੀਰ ਮੰਗਦਾ ਸੀ ਕੌਫੀ ਤੇ ਰੈਸਟ, ਇਸੇ ਕਰਕੇ ਆਪਾਂ ਰੁਕੇ ਇੱਥੇ ਕੌਫੀ ਕੂਫੀ ਪੀਣ। ਆ ਵੇਖਿਆ ਮੈਨਿਊ ਮੂਨੂ ਵੇਖਿਆ ਤੇ ਜਦੋਂ ਕੌਫੀ ਵੇਖੀ, ਕੌਫੀ ਹੋ ਗਈ ਆਊਟ ਆਫ ਬਜਟ। ਫਿਰ ਆਪਾਂ ਮੰਗਾਈ ਸਿੰਪਲ ਮਸਾਲਾ ਚਾय ਡਿਪ ਡਿਪ ਵਾਲੀ ਤੇ ਡਾਕਟਰ ਨੂੰ ਕਰਤਾ ਬਲਰ ਆਪਾਂ। ਇੱਥੇ ਨਾਲੇ ਝੱਟ ਰੈਸਟ ਹੋ ਗਈ ਆਪਣੀ, ਵਧੀਆ ਹੋ ਗਿਆ ਹਿਸਾਬ ਕਿਤਾਬ। ਤੇ ਨਾਲੇ ਫਿਰ ਆਪਾਂ ਮਸਾਲਾ ਟੀ ਪੀਂਦੇ ਆ ਡਿਪ ਡਿਪ ਕਰਕੇ। ਚੈੱਕ। That's it. Okay. ਤੇ ਸਾਹਮਣੇ ਲੱਗਾ ਜੀ ਮੁਕਤਸਰ ਵਾਲਿਆਂ ਦਾ ਲੰਗਰ। ਇਹਨਾਂ ਨੇ ਠੰਡੇ ਕੋਲਡ ਡਰਿੰਕ, ਜੂਸ ਦਾ ਲੰਗਰ ਲਾਇਆ ਹੋਇਆ ਹੈ। ਤੇ ਹੁਣ ਸਾਡੇ ਸਾਹਮਣੇ ਹੈ ਜੀ ਲੁਧਿਆਣੇ ਵਾਲਿਆਂ ਦਾ ਲੰਗਰ, ਮਾਤਾ ਜਗਦੰਬੇ ਲੰਗਰ ਕਮੇਟੀ। ਤੇ ਇਹਨਾਂ ਨੇ ਲਾਇਆ ਜੀ ਦਹੀਂ ਭੱਲੇ ਤੇ ਗੋਲ ਗੱਪਿਆਂ ਦਾ ਲੰਗਰ। ਤੇ ਇਸ ਲੋਕੇਸ਼ਨ ਤੇ ਹੁਣ ਆਪਾਂ ਦਹੀਂ ਭੱਲਾ ਜ਼ਰੂਰ ਛਕਦੇ ਹਾਂ ਜੀ, ਕਿਉਂਕਿ ਆਪਣਾ ਫੇਵਰੇਟ ਹੈ ਜੀ। ਤੇ ਰਸਤੇ ਵਿੱਚ ਜਾਂਦੇ ਹੋਏ ਆਪਾਂ ਨੂੰ ਆ ਕੈਫੇ ਦੇਖਣ ਨੂੰ ਮਿਲਿਆ ਜੀ, ਡੀ ਕੈਫੇ। ਤੇ ਬੜਾ ਸੋਹਣਾ ਕੈਫੇ ਬਣਿਆ ਹੈ, ਜਿਵੇਂ ਆਪਣਾ ਦੇਸੀ ਜਿਹਾ। ਤੇ ਊੜਾ ਆੜਾ ਸਾਰਾ ਲਿਖਿਆ ਹੋਇਆ ਫੱਟੀਆਂ ਤੇ ਆਪਾਂ ਨੂੰ। ਤੇ ਬੜਾ ਸੋਹਣਾ ਇਹ ਬਈ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਗਿਆ, ਬੜਾ ਸੋਹਣਾ ਵਿਊ ਹੈ ਜੀ ਇਹ। ਹਾਂਜੀ, ਤੇ ਇੱਥੋਂ ਜੀ ਮਾਤਾ ਚਿੰਤਪੁਰਨੀ ਦਾ ਮੰਦਿਰ 14 ਕਿਲੋਮੀਟਰ, ਭਰਵਾਈ ਵੀ ਨਾਲ ਹੀ ਹੈ ਥੋੜੇ ਕਿਲੋਮੀਟਰ ਇੱਥੇ। ਤੇ ਜਿੱਥੇ ਜਿੱਥੇ ਚੜ੍ਹਾਈ ਤਿੱਖੀ ਆਉਂਦੀ ਹੈ ਜੀ, ਤੇ ਉੱਥੇ ਆਪਾਂ ਸਾਈਕਲ ਰੇੜ ਲੈਂਦੇ ਹਾਂ। ਬਾਕੀ ਕਿਤੇ ਕਿਤੇ ਆਪਾਂ ਰੇੜ ਵੀ ਆਉਂਦੀ, ਉੱਥੇ ਸਾਈਕਲ ਦਬਾ ਦਿੰਦੇ ਹਾਂ। ਤੇ ਪਿਛਲੇ ਕੁਝ ਕਿਲੋਮੀਟਰਾਂ ਤੋਂ ਆਪਾਂ ਤਿੱਖੀ ਚੜ੍ਹਾਈ ਦੇ ਕਰਕੇ ਸਾਈਕਲ ਰੇੜੀ ਜਾਂਦੇ ਹਾਂ ਤੇ ਅਗਾਂਹ ਵੀ ਰੇੜਦੇ ਹਾਂ ਫਿਰ।
ਜੈ ਮਾਤਾ ਦੀ।
ਤੇ ਸਾਹਮਣੇ ਲੱਗਾ ਹੈ ਜੀ ਲੰਗਰ, ਉਧਰਲੇ ਪਾਸੇ ਲੱਸੀਆਂ ਦਾ ਤੇ ਇੱਧਰ ਆਪਣਾ ਨਿਊਟਰੀ ਕੁਲਚੇ, ਨਿਊਡਲ, ਹੋਰ ਇੱਕ ਦੋ ਆਈਟਮਾਂ ਤੇ ਲੱਸੀ ਆਪਾਂ ਹੁਣ ਛਕਦੇ ਹਾਂ ਜੀ।
स्पेशल मूंग दाल टिक्की अंबाले की जय माता दी। गर्मा गर्म चाय, मसालेदार कड़क चाय, चाय का।
ਭਰਵਾਈ ਇੱਥੋਂ ਰਹਿ ਗਈ ਥੋੜੀ ਕਿਲੋਮੀਟਰ ਤੇ ਆ ਬੜਾ ਸੋਹਣਾ ਪਹਾੜਾਂ ਦਾ ਨਜ਼ਾਰਾ। ਸੋ ਆਪਾਂ ਸੋਚਿਆ ਵੀ ਕਲਿੱਕ ਕੀਤਾ ਜਾਵੇ ਤੇ ਆਪ ਜੀ ਸਾਰਿਆਂ ਨੂੰ ਦਿਖਾਇਆ ਜਾਵੇ। ਤੇ ਅਸੀਂ ਰਸਤੇ ਵਿੱਚੋਂ ਲੰਘਦੇ ਪਏ ਸੀਗੇ ਤੇ ਇੱਥੇ ਅਸੀਂ ਦੇਖਿਆ ਸੂਰਿਆ ਆਸ਼ਰਮ ਸਪਤ ਦੇਵੀ ਸਿੱਧ ਪੀਠ ਮੰਦਿਰ, ਤੇ ਬੜੀ ਹੀ ਸੋਹਣੀ ਇਮਾਰਤ ਹੈ ਜੀ ਮੰਦਿਰ ਦੀ। ਬਹੁਤ ਹੀ ਜ਼ਿਆਦਾ ਪਿਆਰਾ ਮੰਦਿਰ ਬਣਿਆ ਹੈ, ਬਹੁਤ ਜ਼ਿਆਦਾ ਸੋਹਣਾ ਮੰਦਿਰ ਬਣਿਆ ਹੈ ਜੀ। ਸੋ ਅਸੀਂ ਸੋਚਿਆ ਇਹ ਵੀ ਕਵਰ ਕੀਤਾ ਜਾਵੇ। ਤੇ ਸਾਹਮਣੇ ਸੋਹਣੇ ਸੋਹਣੇ ਪਹਾੜ, ਬਹੁਤ ਹੀ ਵਧੀਆ ਦ੍ਰਿਸ਼ ਹੈ। ਤੇ ਇੱਥੋਂ ਮਾਤਾ ਚਿੰਤਪੁਰਨੀ ਲਗਭਗ 9-10 ਕਿਲੋਮੀਟਰ ਰਹਿ ਗਿਆ ਜੀ। ਤੇ ਚੜ੍ਹਾਈਆਂ ਚੜ੍ਹੀ ਜਾਂਦੇ ਆ, ਕਦੀ ਪੈਦਲ ਤੇ ਕਦੀ ਸਾਈਕਲਾਂ ਤੇ। ਆਹ ਖੜੀਆਂ ਆਪਣੀਆਂ ਗੱਡੀਆਂ। ਲਓ ਜੀ, ਤੇ ਮਾਤਾ ਚਿੰਤਪੁਰਨੀ ਮੰਦਿਰ ਰਹਿ ਗਿਆ ਇੱਥੋਂ 5 ਕਿਲੋਮੀਟਰ, ਭਰਵਾਈ ਰਹਿ ਗਈ 2 ਕਿਲੋਮੀਟਰ। ਤੇ ਚੜ੍ਹਾਈ ਐਨ ਸਿੱਧੀ ਹੈ ਜੀ, ਆ ਤਿੱਖੀ ਚੜ੍ਹਾਈ। ਤੇ ਮਸਾਂ ਸਾਈਕਲ ਚਲਾ ਰਹੇ ਆ, ਥੱਕ ਗਏ ਆ ਜੀ। ਤੇ 100 ਕੁ ਮੀਟਰ ਮਸਾਂ ਅਸੀਂ ਚਲਾਉਣੇ ਆ ਜੀ, ਮਸਾਂ 100 ਕੁ ਮੀਟਰ।
ਉਹ ਰੇੜਦੇ ਆ ਭਰਾਵਾ।
ਰੇੜਦੇ ਆ, ਰੇੜਦੇ ਆ।
ਚਲਾਉਂਦੇ ਕਿੱਥੇ?
ਫਿਰ ਚਲਾਇਆ ਜਾਂਦਾ ਹੀ ਨਹੀਂ ਪਿਆ, ਚਲਾਉਣਾ ਕੀ 3-4 ਘੰਟੇ ਕੋਈ ਸਾਈਕਲ ਚਲਾ ਕੇ ਦੇਖਿਆ ਨਹੀਂ, ਬਸ ਤੂੰ ਖਿੱਚੀ ਤੁਰੀ ਆਉਣੇ, ਖਿੱਚੀ ਤੁਰੀ ਆਉਣੇ ਤਾਂਹ ਨੂੰ।
3 ਘੰਟੇ ਹੋ ਗਏ।
ਤੇ ਬਾਕੀ ਰਹਿ ਗਈ 2 ਕਿਲੋਮੀਟਰ ਚੜ੍ਹਾਈ ਇੱਥੋਂ। ਹੌਲੀ ਹੌਲੀ ਕਰਦੇ ਵੀ ਪਾਰ ਸਾਹ ਲੈਂਦੇ ਲੈਂਦੇ। ਤੇ ਲਗਭਗ ਮਿੱਤਰ ਕ੍ਰਿਸ਼ਨਾ ਐਨੀਵੇਅਰ ਨੂੰ 10 ਤੋਂ 15 ਮਿੰਟ ਹੋ ਗਏ ਸਾਹ ਲੈਂਦੇ ਹੋਏ, ਪਲੱਸ ਕਿਸੇ ਸੰਗਤ ਦਾ ਰਿਵਿਊ ਕਰਨ ਨੂੰ ਫਿਰਦਾ ਹੈ ਬਈ ਕਿੱਥੋਂ ਆਏ, ਕਿਵੇਂ ਹੈ, ਜਿਹੜੇ ਪੈਦਲ ਯਾਤਰਾ ਕਰਦੇ ਆ ਜਾਂ ਕੋਈ ਹੋਰ ਰੇਹੜਿਆਂ ਵਗੈਰਾ ਤੋਂ ਕਈ ਇੱਕ ਦੋ ਸੰਗਤਾਂ ਲੰਘੀਆਂ ਇੱਥੇ, ਉਹਨਾਂ ਦੇ ਰਿਵਿਊ ਲੈਣ ਨੂੰ ਖੜਾ ਮਿੱਤਰ। ਰਿਵਿਊ, ਹੱਥ 'ਚ ਮਾਈਕ ਤੇ ਕੈਮਰਾ ਤਿਆਰ ਹੈ, ਪਰ ਰਿਵਿਊ ਨਹੀਂ ਲਿਆ ਜਾ ਰਿਹਾ, ਪਤਾ ਨਹੀਂ ਕੀ ਗੱਲ ਹੈ। ਤੇ ਬਾਕੀ ਕਰਦੇ ਆ ਕੋਸ਼ਿਸ਼ ਮਿੱਤਰ ਕਿ ਕੋਈ ਗੱਲ ਬਣ ਜੇ।
ਹਾਂ, ਸੰਗਤ ਦਾ ਪਤਾ ਰਿਵਿਊ ਲਵਾਂਗੇ।
ਹਾਂ, ਸੰਗਤ ਦਾ ਰਿਵਿਊ ਲੈਣਾ ਚਾਹੀਦਾ ਯਾਰ। ਤੇ ਹੁਣ ਜਿਹੜੇ ਚੌਂਕ 'ਚ ਆਪਾਂ ਖੜੇ ਆ ਜੀ, ਸਾਹਮਣੇ ਜਾਂਦਾ ਰਾਹ ਮੈਕਲੋਡਗੰਜ ਨੂੰ, ਤੇ ਆਪਾਂ ਇੱਧਰੋਂ ਆਏ ਆ ਹੁਸ਼ਿਆਰਪੁਰ ਸਾਈਡ ਤੋਂ। ਤੇ ਸਾਹਮਣੇ ਗੇਟ ਮਾਤਾ ਚਿੰਤਪੁਰਨੀ ਐਂਟਰੀ ਗੇਟ। ਤੇ ਇੱਥੋਂ ਰਹਿੰਦਾ 3 ਕੁ ਕਿਲੋਮੀਟਰ ਮਾਤਾ ਚਿੰਤਪੁਰਨੀ। ਆ ਉਹਨਾਂ ਦਾ ਮੇਨ ਐਂਟਰੀ ਗੇਟ, ਇੱਥੇ ਭਰਵਾਈ ਦਾ ਐਂਡ ਹੁੰਦਾ। ਤੇ ਲਓ ਜੀ, ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਪਹੁੰਚ ਚੁੱਕੇ ਹਾਂ ਜੀ। ਸੰਗਤਾਂ ਦਾ ਰਸ਼ ਤੁਸੀਂ ਦੇਖ ਸਕਦੇ ਹੋ ਤੇ ਲੰਗਰ ਵੀ ਬੜੀ ਭਾਰੀ ਮਾਤਰਾ 'ਚ ਲੱਗੇ ਹੋਏ ਨੇ ਤੇ ਬੜੀ ਭਾਰੀ ਮਾਤਰਾ ਸੰਗਤ ਆਈ ਹੈ। ਅਖੀਰਲਾ ਸ਼ੁੱਕਰ ਸ਼ਨੀ ਐਤਵਾਰ ਦੇ ਕਰਕੇ ਸੰਗਤ ਜ਼ਿਆਦਾ ਆਈ ਏ। ਮੇਲੇ ਦਾ ਦਿਨ ਵੈਸੇ ਦੂਜਾ। ਸਾਹਮਣੇ ਲੰਗਰ ਗੋਲ ਗੱਪਿਆਂ ਦਾ ਤੇ ਭੱਲਿਆਂ ਦਾ।
ਹਾਂਜੀ, ਤੇ ਆਪਾਂ ਹੁਣ ਮਾਤਾ ਚਿੰਤਪੁਰਨੀ ਮੰਦਿਰ ਪਹੁੰਚ ਚੁੱਕੇ ਹਾਂ ਜੀ। ਤੇ ਅਖੀਰਲਾ ਸ਼ੁੱਕਰ ਸ਼ਨੀ ਐਤਵਾਰ ਹੋਣ ਕਰਕੇ ਸੰਗਤਾਂ ਦਾ ਭਾਰੀ ਇਕੱਠ ਹੈ ਤੇ ਬਹੁਤ ਹੀ ਭਾਰੀ ਮਾਤਰਾ 'ਚ ਲੰਗਰ ਲੱਗੇ ਹੋਏ ਹਨ, ਭਾਰੀ ਮਾਤਰਾ ਸੰਗਤਾਂ ਆਈਆਂ ਹੋਈਆਂ ਹਨ। ਤੇ ਹੁਣ ਅਸੀਂ ਆਹ ਰੂਮ ਲਿਆ ਜੀ। ਰੂਮ ਥੋੜਾ ਕੋਸਟਲੀ ਮਿਲਿਆ ਕਿਉਂਕਿ ਸੰਗਤਾਂ ਭਾਰੀ ਮਾਤਰਾ ਵਿੱਚ ਆਈਆਂ ਨੇ, ਮੇਲਾ ਵਾ। ਤੇ ਰੂਮ ਵੈਸੇ ਚਲੋ ਚੰਗਾ ਮਿਲ ਗਿਆ, ਏਸੀ ਲੱਗਾ ਹੋਇਆ ਵਾ, ਵਧੀਆ ਹਿਸਾਬ ਕਿਤਾਬ ਵਾ। ਤੇ ਇੱਥੇ ਹੁਣ ਅਸੀਂ ਅੱਜ ਕਰਦੇ ਹਾਂ ਹੁਣ ਆਰਾਮ ਤੇ ਝੱਟ ਮਾੜਾ ਮੋਟਾ ਤੇ ਨਹਾ ਨੂਹ ਕੇ ਚੱਲਦੇ ਹਾਂ ਬਾਹਰ। ਤੇ ਅਗਲੇ ਵਲੋਗ ਵਿੱਚ ਆਪਾਂ ਤੁਹਾਨੂੰ ਮਾਤਾ ਚਿੰਤਪੁਰਨੀ ਮੰਦਿਰ ਦਰਸ਼ਨ ਕਰਾਉਣੇ ਆ ਜੀ। ਤੇ ਹੋਰ ਇੱਥੇ ਲੰਗਰ ਵਗੈਰਾ ਲੱਗੇ ਨੇ, ਮੇਨ ਮਾਰਕੀਟ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਹਿਸਾਬ ਕਿਤਾਬ ਵੀ ਆ। ਤੇ ਜਲਦੀ ਮਿਲਦੇ ਆਪਾਂ ਨਵੇਂ ਵਲੋਗ 'ਚ। ਟਿਲ then bye bye, ਰੱਬ ਰਾਖਾ।